ਪ੍ਰਧਾਨ ਜੀ, ਕੀ ਮਾਮਲਾ ਹੈ ਤੇ ਕਿੰਨੇ ਦਿਨ ਤੋਂ ਜਿਹੜੀ ਬਿਜਲੀ ਜਿਹੜੀ ਬੰਦ ਹੋ ਚੁੱਕੀ ਹੈ?
ਦਸ ਬਾਰਾਂ ਦਿਨਾਂ ਦਾ ਜੀ ਬਿਜਲੀ ਦਾ ਬਹੁਤ ਬੁਰਾ ਹਾਲ ਹੈ, ਪਲ ਪਰ ਕੱਲ੍ਹ ਤੋਂ ਮੈਨੂੰ ਲੱਗਦਾ ਵੀਹ ਘੰਟਿਆਂ ਦੇ ਕਰੀਬ ਹੋ ਗਏ, ਵੀਹ ਬਾਈ ਘੰਟਿਆਂ ਦੇ ਜਿਹੜੀ ਬਿਜਲੀ ਦੀ ਵਿਵਸਥਾ ਬਹਾਲ ਨਹੀਂ ਹੁੰਦੀ ਪਈ। ਸਾਨੂੰ ਮਜਬੂਰ ਹੋ ਕੇ ਸ਼ਹਿਰ ਨਿਵਾਸੀਆਂ ਨੂੰ ਧਰਨਾ ਲਾਉਣਾ ਪਿਆ, ਕਿਉਂਕਿ ਨਾ ਐਕਸੀਅਨ ਗੱਲ ਸੁਣਦਾ, ਨਾ ਐਸਡੀਓ ਗੱਲ ਸੁਣਦਾ, ਨਾ ਕੋਈ ਜੇਈ ਗੱਲ ਸੁਣਦਾ। ਜਿਹੜੇ ਉੱਥੇ ਰੱਖੇ ਹੋਏ ਆ ਬੰਦੇ, ਉਹ ਕਹਿੰਦੇ ਆ ਬੰਦੇ ਹੈ ਨਹੀਂ ਸਾਡੇ ਕੋਲ, ਅਸੀਂ ਕਾਹਦੇ ਨਾਲ ਗੱਲ ਕੰਮ ਕਰੀਏ? ਤੇ ਜੇ ਕੋਈ ਜਾਂਦਾ, ਕੋਈ ਟੈਲੀਫੋਨ ਕਰਦਾ, ਉਹਦੇ ਗਲ ਪੈਂਦੇ ਆ ਪੰਜਾਬੀ 'ਚ। ਆ ਅੰਕਲ ਬੈਠੇ ਆ ਤੁਸੀਂ, ਇਹਨਾਂ ਨੂੰ ਕਹਿੰਦੇ ਅਸੀਂ ਐਂ ਕਰ ਦਿਆਂਗੇ ਜੇ ਤੁਸੀਂ ਸਾਡੀ ਸ਼ਿਕਾਇਤ ਕਰੀ ਜਾਂਦੇ ਹੋ। ਕੀ ਕਹਿੰਦੇ ਸੀ ਅੰਕਲ? ਛਾਪਾ ਮਾਰਾਂਗੇ ਤੁਹਾਡੇ ਘਰੇ, ਡਰਾਉਂਦੇ ਆ। ਕੋਈ ਮਨੋਜ ਮਨੋਜ ਮੁੰਡਾ ਹੈਗਾ। ਇਹ ਕੋਈ ਇੱਕ ਗੱਲ ਹੈ ਕੋਈ? ਅਸੀਂ ਕਿਹਨੂੰ ਜਾ ਕੇ ਦੱਸੀਏ? ਕੋਈ ਸਾਡੀ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂਗਾ, ਕੋਈ ਗੱਲ ਕਰਨ ਵਾਲਾ ਹੈ ਨਹੀਂਗਾ। ਤੇ ਅਸੀਂ ਤਾਂ ਬੱਚੇ ਆਏ ਹੋਏ ਆ, ਗਰਮੀਆਂ ਦੀਆਂ ਛੁੱਟੀਆਂ, ਚੀਕਾਂ ਵੱਜੀ ਜਾਂਦੀਆਂ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ, ਜਿਹੜੀ ਤੁਸੀਂ ਵੇਚੀ ਜਾਂਦੇ ਆ ਨਾ, ਉਹ ਥੋੜੀ ਬਹੁਤ ਥੋੜੀ ਬਹੁਤੀ ਉਹਦੇ ਵਿੱਚੋਂ, ਸਾਰੇ ਸ਼ਹਿਰ ਦੇ ਸਾਰੇ ਸ਼ਹਿਰ ਨਿਵਾਸੀ ਮਿਹਨਤ ਕਰਦੇ ਆ ਤੁਹਾਡੀ, ਉਹਦੇ ਵਿੱਚੋਂ ਥੋੜੀ ਬਹੁਤ ਸਾਨੂੰ ਬਿਜਲੀ ਦਿੱਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਆਪਦਾ ਰਹਿ ਸਕੀਏ।
ਪ੍ਰਧਾਨ ਜੀ, ਕੀ ਸੰਘਰਸ਼ ਰਹੂਗਾ ਤੁਹਾਡਾ ਅੱਗੇ ਤੋਂ ਜੇਕਰ ਮੰਨ ਲਓ ਇਹ ਕੋਈ ਨਹੀਂ ਸੁਣਵਾਈ ਕਰਦੇ?
ਜੇ ਇਹਨਾਂ ਨੇ ਸਾਡੀ ਕੋਈ ਗੱਲ ਨਾ ਸੁਣੀ, ਐਦੂ ਮਗਰੋਂ ਅਸੀਂ ਸ਼ਹਿਰ ਨੂੰ ਬੰਦ ਕਰਾਵਾਂਗੇ, ਧਰਨੇ ਮੁਜ਼ਾਹਰੇ ਕਰਾਂਗੇ, ਜਿੱਥੋਂ ਤੱਕ ਅਸੀਂ ਜਾ ਸਕਦੇ ਹੋ ਅਸੀਂ ਜਾਵਾਂਗੇ, ਪਰ ਅਸੀਂ ਸਰਕਾਰ ਦੇ ਕੰਨਾਂ ਤਾਈਂ ਜੂੰ ਸਰਕਾ ਕੇ ਹਟਾਂਗੇ ਵੀ ਸਾਨੂੰ ਸਾਡੀ ਬਿਜਲੀ ਵਿਵਸਥਾ ਬਹਾਲ ਕੀਤੀ ਜਾਵੇ।
ਸਰਕਾਰ ਤਾਂ ਕਹਿੰਦੀ ਹੈ ਬਿਜਲੀ ਬਹੁਤ ਜ਼ਿਆਦਾ ਹੈਗੀ ਹੈ, ਬਿਜਲੀ ਸਰਪਲਸ ਦਾ ਸੂਬਾ।
ਇਸੇ ਗੱਲ ਤੇ ਅਸੀਂ ਮਿਹਨਤ ਕਰਦੇ ਆ ਨਾ ਜੀ, ਅਸੀਂ ਉਸੇ ਗੱਲ 'ਚੋਂ ਵੀ ਬਿਜਲੀ ਬਹੁਤ ਜ਼ਿਆਦਾ ਤਾਂ ਉਹਦੇ ਵਿੱਚੋਂ ਥੋੜੀ ਬਹੁਤ ਬਿਜਲੀ ਸਾਨੂੰ ਗਿੱਦੜਬਾਹੇ ਨੂੰ ਵੀ ਦੇ ਦਿੱਤੀ ਜਾਵੇ।
ਹਾਂ
ਲੋਕਾਂ ਦੀ ਮ- ਕਹਿਣਾ ਹੈਗਾ ਵੀ ਮਤਲਬ ਕਿ ਜਿਹੜੇ ਪਾਵਰਕਾਮ ਦੇ ਅਧਿਕਾਰੀ ਆ, ਉਹ ਫੋਨ ਨਹੀਂ ਚੁੱਕਦੇ ਗੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਆ ਦੇਖੋ, ਮੈਂ ਰੋਡ ਤੋਂ ਆਇਆ, ਐਸਸੀ ਸਾਹਿਬ ਨੇ ਸਪੈਸ਼ਲ ਮੈਨੂੰ ਭੇਜਿਆ। ਇੱਕ ਸਾਹਿਬ ਦੀ ਡਿਊਟੀ ਸੀਗੀ ਸ਼ਾਇਦ, ਉਸ ਕਰਕੇ ਮਤਲਬ ਬਿਜੀ ਨਹੀਂ ਚੱਕ ਸਕੇ ਨਾ। ਧਰਨਾ ਲੱਗਿਆ, ਗੱਲ ਹੋ ਗਈ। ਟਾਊਨ ਫੀਡਰ ਤੇ ਪ੍ਰੋਬਲਮ ਸੀ। ਕੱਲ ਕੇਬਲ ਇੱਕ ਵਾਰੀ ਚਲਾਇਆ ਸੀ ਪਰ ਕੇਬਲ ਸੜ ਗਈ। ਹੁਣ ਕੇਬਲ ਅਸੀਂ ਅਰੇਂਜ ਕਰ ਲਈ, ਮਲੋਟ ਤੋਂ ਆ ਰਹੀ ਹੈ, ਭੇਜ ਰਹੇ ਕੇਬਲ, ਤੇ ਢਾਈ ਤਿੰਨ ਘੰਟੇ 'ਚ ਕੇਬਲ ਸਾਰੀ ਰਿਪਲੇਸ ਕਰਕੇ ਸਪਲਾਈ ਚਲਾ
ਕਿੰਨੀ ਦੇਰ ਤੱਕ ਜਿਹੜਾ ਜਿਹੜਾ ਮਸਲਾ ਹੱਲ ਹੋ ਜਾਊਗਾ ਜੀ?
ਢਾਈ ਤਿੰਨ ਘੰਟੇ 'ਚ ਹੋਣਾ ਚਾਹੀਦਾ। ਬਾਕੀ ਚੱਲਦੇ ਕੰਮ 'ਚ ਕੋਈ ਚੀਜ਼ ਫਸ ਗਈ, ਅੱਧਾ ਘੰਟਾ ਵੱਧ ਵੀ ਲੱਗਦਾ, ਕਿਉਂਕਿ ਪੁਰਾਣੀ ਕੇਬਲ ਕੱਢਣੀ ਹੈ ਵਿੱਚੋਂ ਥੱਲਿਓਂ, ਨਵੀਂ ਪਾਉਣੀ ਹੈ। ਥੋੜਾ ਟਾਈਮ, ਕੋਸ਼ਿਸ਼ ਹੈ ਸਾਡੀ ਢਾਈ ਤਿੰਨ ਘੰਟੇ ਚਲਾ ਦੇਣੀ।
ਸਰ, ਧਰਨੇ ਦਾ ਕੀ ਸਟੇਟਸ ਹੈ ਜੀ?
ਧਰਨਾ ਗੱਲ ਹੋ ਗਈ ਸਾਰਿਆਂ ਨੂੰ, ਭਰਾਵਾਂ ਨੇ ਵਧੀਆ ਜਿਹੜਾ ਗੱਲ ਸੁਣੀ ਹੈ ਤੇ ਧਰਨਾ ਚੱਕ ਲਿਆ। ਮੈਂ ਧੰਨਵਾਦੀ ਹਾਂ।